ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਕਰਨ ਲੱਗੇ ਹਾਂ ਲੰਗਰ ਦੀ ਸਫਾਈ। ਦੇਖੋ, ਤੇ ਇੱਧਰ ਆਪਣਾ ਲੰਗਰ ਲੱਗਦਾ ਹੁੰਦਾ। ਇੱਧਰ ਰੋਡ ਤੇ ਲਵੇ ਲਵੇ ਮਿੱਟੀ ਲਾਉਣੀ ਆ ਦੇਖੋ। ਇੱਧਰ ਆਪਣਾ ਟਰੈਕਟਰ, ਇੱਧਰ ਸਾਰਿਆਂ ਨੇ ਸਫਾਈ ਕਰਦੇ ਨੇ। ਤੇ ਆਪਣਾ ਲੰਗਰ ਲੱਗਿਆ ਹੁੰਦਾ ਮਲੇਰਕੋਟਲੇ ਨੂੰ ਸੜਕ ਜਾਂਦੀ ਆ। ਤੇ ਇੱਧਰ ਰੁੜਕੀ ਪਿੰਡ ਆ, ਇੱਧਰ ਦੇਖੋ ਧੁੰਦ ਕਿੰਨੀ ਆ। ਤੇ ਦੁੱਗਰੀ ਲੰਗਰ ਲੱਗਿਆ ਹੁੰਦਾ ਆਪਣਾ। ਤੇ ਇੱਧਰ ਜੋਬਨ ਹੋਣੀ, ਦਿਲਪ੍ਰੀਤ ਹੋਣੀ ਸਾਰੇ ਆਏ ਹੋਏ ਨੇ ਆਪਣੇ ਆੜੀ। ਤੇ ਇੱਧਰ ਦੇਖੋ ਇੰਨੇ ਮੋਟਰਸਾਈਕਲ ਖੜੇ ਨੇ। ਤੇ ਆਹ ਪੰਜਾਬ ਕਾਰ ਟਿੱਲਰ ਵਾਲਿਆਂ ਦੇ ਲਵੇ ਲੰਗਰ ਲੱਗੂਗਾ ਆਪਣਾ। ਦੇਖੋ, ਆਹ ਸਾਰਾ ਸਾਫ਼ ਕਰ ਦੇਣਾ ਆਪਾਂ ਨੇ। ਇੱਧਰ ਕਰਾਹ ਪਾਇਆ ਹੋਇਆ ਟਰੈਕਟਰ ਪਿੱਛੇ ਦੇਖੋ, ਬਾਕੀ ਉੱਧਰ ਵੀ ਕਰਨਾ ਸਾਰਾ। ਇੱਧਰ ਖੜੇ ਨੇ। ਲੋ ਜੀ ਦੇਖੋ, ਇੱਧਰ ਕਰਾਹ ਨਾਲ ਕਰਦੇ ਨੇ। ਕੱਖ ਬਹੁਤ ਜ਼ਿਆਦਾ ਹੋਏ ਹੋਏ ਨੇ। ਪਿਛਲੀ ਵਾਰ ਦਾ ਹੀ ਸਾਫ਼ ਕੀਤਾ ਹੋਇਆ, ਮੁੜ ਕੇ ਸਾਫ਼ ਨਹੀਂ ਕੀਤਾ ਸੀ। ਦੇਖੋ, ਤੇ ਬਾਕੀ ਇੱਧਰ ਕਹੀਆਂ ਨਾਲ ਕਰਦੇ ਨੇ। ਤੇ ਇਹ ਸਾਰਾ ਸਾਫ਼ ਕਰਕੇ ਤੁਹਾਨੂੰ ਦਿਖਾਵਾਂਗੇ। ਦੇਖੋ ਜੀ। ਲੋ ਜੀ ਦੇਖੋ, ਤੇ ਪੂਰੀ ਜੋਰਾਂ ਸ਼ੋਰਾਂ ਤੇ ਸਾਫ਼ ਸਫਾਈ ਚੱਲ ਰਹੀ ਹੈ। ਇੱਧਰ ਰੋਡ ਲਵੇ ਮਿੱਟੀ ਲੱਗਦੀ ਆ। ਤੇ ਉੱਧਰ ਦੇਖੋ ਸਾਫ਼ ਸਫਾਈ ਕਰਦੇ ਨੇ, ਉੱਧਰ ਖੜੇ ਨੇ, ਉੱਧਰ ਟੀਨਾਂ ਪਾਉਣੀਆਂ ਨੇ ਉੱਥੇ, ਉੱਧਰ ਭੱਠੀ ਦਾ ਉਹ ਹੋ ਰਿਹਾ, ਇੱਧਰ ਸਾਫ਼ ਸਫਾਈ ਕਰਨੀ ਆ। ਇੱਧਰ ਜੋਬਨ ਖੜੀ ਦੇਖੋ। ਉਹ ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ।
ਤੇ ਆਪਣਾ ਲੰਗਰ ਆ ਪੰਜਾਬ ਕਾਰ ਡਿਟੇਲਰਸ ਵਾਲਿਆਂ ਦੇ ਲਵੇ ਲੱਗਦਾ, ਦੁੱਗਰੀ ਪਿੰਡ, ਮਲੇਰਕੋਟਲੇ ਤੋਂ ਰੁੜਕੀ। ਤੇ ਬਾਕੀ ਦੇਖੋ ਤੁਸੀਂ। ਲੋ ਜੀ ਆਹ ਦੇਖੋ, ਤੇ ਇੱਧਰ ਆਹ ਸੇਵਾ ਕਰਦੇ ਨੇ। ਤੇ ਉਹ ਦੇਖੋ ਬਾਕੀ ਸਾਰੇ ਗੱਲਾਂ ਵਾਲੇ ਖੜੇ ਨੇ ਜੀ, ਉਹ ਸਾਰੇ ਗੱਲਾਂ ਕਰਦੇ ਨੇ। ਤੇ ਬਸ ਇੱਧਰ ਦੇਖੋ ਸਾਰੇ ਸੇਵਾ ਕਰਦੇ ਆ। ਦੇਖੋ ਸਾਰੇ ਇੱਧਰ ਲੱਗੇ ਹੋਏ ਨੇ। ਤੇ ਉੱਧਰ ਦੇਖੋ ਸਾਰੇ ਗੱਲਾਂ ਕਰਦੇ ਨੇ। ਤੇ ਇੱਧਰ ਝਾੜੂ ਵਾਲਾ ਵੀਰ ਸੇਵਾ ਨਿਭਾ ਰਹੇ ਨੇ। ਦੇਖੋ ਜੀ। ਮੈਂ ਦਿਖਾ ਦਈਏ, ਉਹ ਸਾਰੇ ਗੱਲਾਂ ਕਰਦੇ ਨੇ।
ਆਹ ਦੇਖ ਬਲੌਗਰ ਚੱਲ ਪਿਆ। ਬਲੌਗਰ।
ਲੋ ਜੀ ਹੁਣ ਕਰਨ ਲੱਗੇ ਹੋਏ ਆ ਸਾਫ਼। ਦੇਖੋ ਕਰਾਹ ਨਾਲ।
ਬਾ ਲੈ ਜਾ, ਲੈ ਜਾ ਕੇ ਨਾ, ਹਾਂ ਲੈ ਜਾ।
ਉਤਰਿਓ ਨਾ, ਉਤਰਿਓ ਨਾ।
ਉੱਪਰੇ ਰਹੋ ਬਸ ਹੁਣ।
ਉੱਪਰੇ ਰਹੋ, ਉੱਪਰੇ। ਉਹ ਉੱਥੇ ਦੀ ਲੈ ਲੈ ਢੇਰੀ ਲਵੇ ਦੀ।
ਓ ਜੱਗੀ ਆ ਤੇਰੀ ਤੇ।
ਲਓ ਜੀ, ਹੁਣ ਇੱਟਾਂ ਲੈਣ ਆਏ ਸੀਗੇ।
ਬਸ। ਇੱਥੇ ਚੈਨ ਲਓ।
ਲਓ ਜੀ, ਪਹੁੰਚ ਗਏ ਇੱਟਾਂ ਲੈ ਕੇ। ਲਓ ਜੀ, ਇੱਧਰ ਆਹ ਤਿਆਰ ਕਰਦੇ ਨੇ। ਲਓ ਜੀ, ਕਰਤਾ ਸਾਰਾ ਸਾਫ਼, ਦੇਖੋ। ਇੱਧਰ ਅੰਦਰ ਵੀ ਕਰਤਾ। ਸਾਰਾ ਸਾਫ਼ ਕਰ। ਇੱਥੇ ਟਰੈਕਟਰ ਆਉਂਦਾ ਤੇ ਲੱਕੜਾਂ ਲੈ ਕੇ ਆਉਣੇ ਆ ਤੇ ਦਿਖਾਉਣੇ ਆ ਤੁਹਾਨੂੰ। ਉੱਥੇ ਲੱਕੜਾਂ ਚੱਕਣੀਆਂ ਨੇ ਆਪਾਂ ਲੰਗਰ ਵਾਸਤੇ। ਤੇ ਆਪਣਾ ਲੰਗਰ ਹੈਗਾ 23, 24, 25 ਦਾ। ਤੇ ਹੁਣ ਜਾਂਦੇ ਆਪਾਂ ਸਿਉੜੇ, ਸਿਉੜੇ ਆਪਾਂ ਨੇ ਚੱਕਣੇ ਨੇ ਲੱਕੜਾਂ। ਤੇ ਬਾਕੀ ਧੁੰਦ ਦੇਖੋ, ਪੂਰੀ ਠੰਡ। ਇੱਧਰ ਜਸਪ੍ਰੀਤ ਵੀ ਆ ਗਿਆ, ਇੱਧਰ ਦਿਲਪ੍ਰੀਤ ਆਪਣਾ ਬੰਦਾ। ਦੇਖੋ ਜੀ, ਇੱਧਰ ਦਿਲਪ੍ਰੀਤ ਮੋਟਰਸਾਈਕਲ ਚਲਾਉਂਦਾ, ਇੱਧਰ ਜਸਪ੍ਰੀਤ ਬੈਠਾ। ਠੰਡ ਪੂਰੀ ਲੱਗਦੀ ਆ, ਪਰ ਕੋਈ ਚੱਕਰ ਨਹੀਂ, ਆਪਾਂ ਸੇਵਾ ਕਰਨੀ ਆ ਨਾ ਵੀ। ਲਓ ਜੀ, ਟਰਾਲੀ ਆ ਗਈ ਤੇ ਆ ਲੱਕੜਾਂ ਲੱਦਣੀਆਂ। ਲਓ ਜੀ, ਲੱਕੜਾਂ ਇੱਧਰ ਚੱਕ ਰਹੇ ਨੇ, ਦੇਖੋ। ਇੱਧਰ ਲੱਗੇ ਹੋਏ ਨੇ ਸੇਵਾਦਾਰ ਵੀਰ ਤੇ ਇੱਧਰੋਂ ਆ ਲੱਦੀ ਜਾਂਦੇ ਆ, ਦੇਖੋ। ਲਓ ਜੀ, ਬਾਲਣ ਲੱਦ ਲਿਆ ਤੇ ਹੁਣ ਚੱਲਾਂਗੇ ਘਰ ਨੂੰ, ਪਿੰਡ ਨੂੰ ਟਰਾਲੀ ਲੈ ਕੇ। ਸਿਉੜੇ ਤੋਂ ਲੈਣ ਆਏ ਸੀ।
ਮੋਟਰਸਾਈਕਲ ਆ ਤੁਹਾਡੇ ਕੋਲ? ਇਹ ਵੀਰੇ ਨੂੰ ਲੈ ਜਿਓ। ਗੱਡੀ ਆਉਂਦੀ ਆ। ਮਾਲ ਕਿੱਥੇ ਆ? ਉਹ ਆ ਗਿਆ।
ਉਹ ਜੀ ਹੁਣ ਲੱਕੜਾਂ ਦਾ ਕੰਡਾ ਕਰਾਉਣੇ ਆ, ਦੇਖੋ। ਇੱਧਰ ਅੜੀ ਪੁੱਤ। ਕੁਇੰਟਲ ਲੱਕੜ ਆ ਗਈ ਟਰਾਲੀ 'ਚ।
ਹਾਂ।
ਜੀ ਬਾਬੇ, ਪਿੰਡ ਪਹੁੰਚ ਗਏ ਸੀਗੇ ਤੇ ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਲੱਕੜਾਂ ਲੁੱਕੜਾਂ ਪਿੰਡ ਲੈ ਆਏ ਸੀਗੇ ਤੇ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। Thanks for watching, bye bye.